ਮੰਡੀਆਂ 'ਚ ਰੁਲਦੀ ਫਸਲ ਨੂੰ ਦੇਖ ਕੇ ਕਿਸਾਨ ਹੋ ਰਹੇ ਨੇ ਪਰੇਸ਼ਾਨ। ਸਰਕਾਰ ਦੇ ਦਾਅਵੇ ਹੋ ਰਹੇ ਨੇ ਖੋਖਲੇ। ਡੇਰਾਬੱਸੀ ਦੀ ਧਨੌਨੀ ਮੰਡੀ ਵਿੱਚ ਕਿਸਾਨ ਹੋ ਰਹੇ ਨੇ ਪਰੇਸ਼ਾਨ। ਅਗੇਤੀ ਫਸਲ ਪਹਿਲੇ ਚੁੱਕੀ ਜਾਂਦੀ ਸੀ, ਲੇਕਿਨ ਹੁਣ ਇਹ ਫਸਲ ਖੁੱਲ੍ਹੇ ਅਸਮਾਨ ਹੇਠਾਂ ਰੁਲਦੀ ਪਈ ਹੈ। ਕਿਸਾਨ ਆਗੂ, ਇੱਥੇ ਕੋਈ ਸ਼ੈੱਡ ਨਹੀਂ ਹੈ ਤੇ ਨਾ ਹੀ ਕੋਈ ਹੋਰ ਕਿਸਮ ਦਾ ਫਸਲ ਨੂੰ ਬਚਾਉਣ ਲਈ ਪ੍ਰਬੰਧ ਹੈ। ਕਿਸਾਨ ਆਪਣੇ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਨੂੰ ਬਰਬਾਦ ਹੁੰਦੇ ਆਪਣੀ ਅੱਖਾਂ ਨਾਲ ਦੇਖ ਰਹੇ ਹਨ। ਸਰਕਾਰ ਦੀ ਮਾੜੀ ਨੀਤੀ ਕਰਕੇ ਪੰਚਾਇਤੀ ਚੋਣਾਂ ਵੀ ਰੱਖ ਲਈਆਂ ਗਈਆਂ ਤੇ ਝੋਨੇ ਦੀ ਖਰੀਦ ਵੀ ਇਸੇ ਟਾਈਮ ਤੇ ਰੱਖੀ ਗਈ। ਹੁਣ ਕਿਸਾਨ ਇੰਨਾ ਪਰੇਸ਼ਾਨ ਹੈ ਕਿ ਉਹ ਝੋਨੇ ਨੂੰ ਸੰਭਾਲੇ ਜਾਂ ਪੰਚਾਇਤੀ ਚੋਣਾਂ ਲੜੇ। ਕਿਸਾਨ ਆਗੂ ਨੇ ਹੋਰ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਸਾਨੂੰ ਪਹਿਲੇ ਖੇਤਾਂ ਵਿੱਚ ਜੂਝਣਾ ਪੈਂਦਾ ਹੈ ਤੇ ਉਸ ਤੋਂ ਬਾਅਦ ਜਦ ਮੰਡੀ ਵਿੱਚ ਆਉਂਦੇ ਹਾਂ, ਆੜ੍ਹਤੀਆਂ ਵੱਲੋਂ ਫਸਲ ਨੂੰ ਨਾ ਲੈਣ ਬਾਰੇ ਕਿਹਾ ਜਾਂਦਾ ਹੈ, ਜਿਸ ਕਰਕੇ ਪਰੇਸ਼ਾਨੀ ਹੁੰਦੀ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਦੀਪਕ ਕੁਮਾਰ ਰਾਜਪੁਰਾ ਦੀ ਇਹ ਰਿਪੋਰਟ।
ਕੌਰ ਤੋਂ ਜੀ।
ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਤਾਂ ਇਹੀ ਹੈ ਜੀ, ਸਾਡੀ ਮਜਬੂਰੀ ਹੈ, ਸਾਡਾ ਇਹ ਇਲਾਕਾ ਆਲੂ ਦੀ ਫਸਲ ਕਰਦਾ। ਠੀਕ ਹੈ ਜੀ। ਸਰਕਾਰ ਕਹਿੰਦੀ ਕਣਕ ਝੋਨੇ ਦੇ ਚੱਕਰ ਚੋਂ ਨਿਕਲੋ। ਅਸੀਂ ਕਣਕ ਨਹੀਂ ਬੀਜਦੇ, ਅਸੀਂ ਆਲੂ ਲਾਉਂਦੇ ਹਾਂ। ਸਾਡੀ ਕਦੇ ਸਰਕਾਰ ਨੇ ਬਾਂਹ ਹੀ ਨਹੀਂ ਫੜੀ। ਆਲੂਆਂ 'ਚ ਅਸੀਂ ਹਰ ਸਾਲ ਘਾਟਾ ਖਾਂਦੇ ਹਾਂ। ਜਿਹੜੀ ਇਹ ਜੀਰੀ ਸਾਡੀ ਨਾ ਗੇਤੀ, ਇਸੇ ਕਰਕੇ ਅਸੀਂ ਗੇਤੀ ਵੱਢਦੇ ਹਾਂ, ਗੇਤੀ ਲਾਉਂਦੇ ਹਾਂ ਤਾਂ ਕਿ ਆਲੂ ਟਾਈਮ ਨਾਲ ਲਾ ਸਕੀਏ। ਤੇ ਹੁਣ ਇੱਥੇ ਨਾ ਤਾਂ ਜੀ ਕੋਈ ਸ਼ੈੱਡ ਹੈ, ਨਾ ਕੋਈ ਆੜ੍ਹਤੀ ਵੀ ਮਜਬੂਰ ਹੈ, ਆੜ੍ਹਤੀ ਵੀ ਸਟ੍ਰਾਈਕ ਕਰੀ ਬੈਠੇ ਆ। ਉਹ ਕਹਿੰਦੇ ਜੀ ਕੋਈ ਸੈਲਰਾਂ ਵਾਲੇ ਨਹੀਂ ਮੰਨ ਰਹੇ ਜੀਰੀ ਚੱਕਣ ਨੂੰ। ਇਹ ਹੈ ਜੀ ਪ੍ਰੋਬਲਮ। ਆੜ੍ਹਤੀ ਵਿਚਾਰੇ ਕਹਿੰਦੇ ਆਪਣੀ ਤਰਪਾਲਾਂ ਲਿਆਓ, ਆਪਣੀ ਲੇਬਰ ਲਿਆਓ, ਸੁਕਾ ਕੇ ਆਪਣੀ ਘਰ ਨੂੰ ਲੈ ਜਾਓ। ਹੁਣ 100, 200, 300 ਕੁਆਂਟਲ ਘਰ ਕਿੱਥੇ ਰੱਖ ਲੂਗਾ ਜੀ ਜ਼ਿਮੀਂਦਾਰ? ਇਹ ਬਹੁਤ ਮਾੜੀ ਕੰਡੀਸ਼ਨ ਹੈ। ਪਹਿਲਾਂ ਇਸ ਸਰਕਾਰ ਤੋਂ ਤਾਂ ਸਾਨੂੰ ਬੜੀ ਆਸਾਂ ਸੀ ਕਿ ਸਾਡੇ ਸ਼ੈੱਡ ਬਣ ਜੂਗੇ, ਟਾਈਮ ਨਾਲ ਫਸਲ ਉੱਠੂਗੀ। ਉੱਪਰੋਂ ਸਰਕਾਰ ਨੇ ਪੰਚਾਇਤ ਦਾ ਇਲੈਕਸ਼ਨ ਰੱਖਤਾ। ਇਲੈਕਸ਼ਨ ਦੇਖੋ ਕਿੰਨੇ ਗਲਤ ਟਾਈਮ ਰੱਖਿਆ, ਸਾਨੂੰ ਤਾਂ ਮੰਡੀ ਚੋਂ ਹੀ ਫੁਰਸਤ ਨਹੀਂ। ਇਲੈਕਸ਼ਨ ਬੰਦਾ ਹੁਣ ਹਰੇਕ ਬੰਦਾ, ਕਿਸੇ ਨੇ ਇਲੈਕਸ਼ਨ ਲੜਨਾ, ਕਿਸੇ ਨੇ ਮਦਦ ਕਰਨੀ ਕਿਸੇ ਦੀ, ਸਾਰੇ ਬੰਦੇ ਮੰਡੀ 'ਚ ਰੁਲੂਗੇ, ਉੱਥੇ ਘਰ ਇਲੈਕਸ਼ਨ ਵਾਸਤੇ ਉਹ ਕਹੂੰਗੇ ਇੱਧਰ ਆਓ, ਉੱਧਰ ਫਸਲ ਰੁਲਣੀ।
ਮਤਲਬ ਡਬਲ ਪਰੇਸ਼ਾਨੀ
ਕੋਈ ਸਿਸਟਮ ਹੀ ਨਹੀਂ ਜੀ, ਪਤਾ ਨਹੀਂ ਕੀ, ਜਿੱਦਾਂ ਮੇਰੇ ਵਰਗੇ ਨੂੰ ਕਿਤੇ ਬਿਠਾ ਦਿਓ ਕਿ ਚਲਾ ਤੂੰ ਜਹਾਜ਼, ਉਹ ਕੰਮ ਹੋਇਆ ਪਿਆ ਜੀ। ਨਾ ਕੋਈ ਸਿਸਟਮ, ਕਦੋਂ ਇਲੈਕਸ਼ਨ ਹੋਣਾ ਚਾਹੀਦਾ, ਕਦੋਂ ਫਸਲ ਚੱਕਣੀ ਚਾਹੀਦੀ ਹੈ, ਕੋਈ ਉਹ ਨਹੀਂ। ਅਸੀਂ ਸੈਲਰ ਵਾਲਿਆਂ ਦੀ ਸੁਣ ਰਹੇ ਸੀ, ਪ੍ਰਧਾਨ ਦੀ, ਉਹ ਕਹਿੰਦਾ ਅਸੀਂ 3 ਮਹੀਨੇ ਹੋ ਗਏ ਸਰਕਾਰ ਨੂੰ ਰੋ ਰਹੇ ਹਾਂ ਕਿ ਭਾਈ ਸਾਡੇ ਚੌਲ ਚੁਕਾਓ ਤਾਂ ਸਾਡੇ ਕੋਲ ਜੀਰੀ ਰੱਖਣ ਨੂੰ ਥਾਂ ਹੋਊਗੀ। ਕਹਿੰਦਾ ਕਿਸੇ ਨੇ ਸੁਣੀ ਨਹੀਂ, ਹੁਣ ਚਿੱਠੀ ਲਿਖ ਰਹੇ ਹਾਂ ਸੈਂਟਰ ਨੂੰ। ਹੁਣ ਚਿੱਠੀ ਲਿਖਣ ਦਾ ਕੀ ਫਾਇਦਾ? ਕਿਹੜਾ ਸੈਂਟਰ ਕਿੰਨੀ ਕੁ ਛੇਤੀ ਚਿੱਠੀ ਤੇ ਕਰ ਲੂਗਾ ਅਮਲ ਕੋਈ? ਉਹ ਦੱਸਦੇ ਕਿ ਮੁੱਖ ਮੰਤਰੀ ਸਾਹਿਬ ਆਪ ਜਾਂਦੇ ਸੀ ਸੈਂਟਰ 'ਚ, ਤਾਂ ਜਾ ਕੇ ਇਹ ਜੀਰੀ ਦਾ ਮਸਲਾ ਪੰਜਾਬ ਦਾ ਤਾਂ ਸਾਂਭੀ ਜਾਂਦੀ ਹੈ ਜੀ। ਹੁਣ ਪਤਾ ਨਹੀਂ ਕੀ ਹੋ ਰਿਹਾ ਜੀ, ਕੀ ਨਹੀਂ। ਮਤਲਬ ਜ਼ਿਮੀਂਦਾਰ ਤਾਂ ਬਹੁਤ ਪਰੇਸ਼ਾਨ ਹੈ ਜੀ। ਸਾਡੀ ਇਹ ਜਿਹੜੀ ਫਸਲ ਸੀ, ਸਾਨੂੰ ਸ਼ੌਂਕ ਨਹੀਂ ਕਿ ਅਸੀਂ ਪਹਿਲੀ ਤੋਂ ਪਹਿਲਾਂ ਕਟਾਂਦੇ, ਤਾਂ ਕਟਾਣੀ ਪਈ, ਫਸਲ ਸਾਰੀ ਥੱਲੇ ਡਿੱਗੀ ਪਈ ਸੀ। ਤੇ ਨੈੱਟ ਤੇ ਪਤਾ ਲੱਗ ਜਾਂਦਾ ਅੱਜ ਕੱਲ੍ਹ ਕੀ ਬਾਰਿਸ਼ ਹੈ। ਇਹ ਨੈੱਟ ਤੇ ਪਤਾ ਕਰਨ ਦੇ ਬਾਵਜੂਦ ਸਾਰੇ ਜ਼ਿਮੀਂਦਾਰਾਂ ਨੇ ਜਿਨ੍ਹਾਂ ਦੀ ਡਿੱਗੀ ਹੋਈ ਸੀ, ਮੇਰੇ 30 ਕਿੱਲੇ ਹਲੇ ਖੜੀ ਜਿਹੜੀ ਫਸਲ ਐਨ ਖੜੀ ਹੈ, ਪੱਕੀ ਖੜੀ ਹੈ, ਮੈਂ ਵਢਾ ਨਹੀਂ ਰਿਹਾ ਕਿਉਂਕਿ ਖੜੀ ਹੈ ਉਹ।
ਜਿਹੜੇ 5-6 ਕਿੱਲੇ ਡਿੱਗੇ ਤੇ ਉਹ ਵਢਾਏ ਜੀ। ਤੇ ਇੱਥੇ ਕਹਿੰਦੇ ਪੱਲੜ ਲਿਆਓ, ਆਪਣੀ ਲੇਬਰ ਲਿਆਓ, ਸੁਕਾ ਕੇ ਘਰ ਨੂੰ ਲੈ ਜਾਓ।
ਮਤਲਬ ਮਜਬੂਰੀ ਕਰਕੇ ਵੱਢਣੀ ਪਈ।
ਹਾਂ, ਪਹਿਲਾਂ ਤਾਂ ਤੁਸੀਂ ਖਬਰ ਸੁਣੀ ਹੋਣੀ ਹੈ, ਗੇਟ ਹੀ ਜ਼ਿਮੀਂਦਾਰਾਂ ਨੇ ਧੱਕੇ ਨਾਲ ਖੁਲਵਾਇਆ ਜੀ। ਤਾਲਾ ਲੱਗਿਆ, ਹਾਂ ਜੀ, ਤਾਲਾ ਲੱਗਿਆ ਹੋਇਆ ਸੀ, ਗੇਟ ਵੀ ਨਹੀਂ ਖੋਲ੍ਹ ਰਹੇ ਸੀ। ਤੇ ਹੁਣ ਕਹਿੰਦੇ ਵੀ ਲਿਆਓ ਆਪਣੀ, ਸੁਕਾਓ, ਘਰ ਨੂੰ ਲੈ ਜਾਓ। ਦੱਸੋ ਹੁਣ ਜ਼ਿਮੀਂਦਾਰ ਕੀ ਕਰੇ ਜੀ? ਉੱਪਰੋਂ ਇਹ ਇਲੈਕਸ਼ਨ ਵਾਲਾ ਵਧੀਆ ਟਾਈਮ ਦੇਤਾ ਸਾਨੂੰ ਵੀ ਐਨ ਇਲੈਕਸ਼ਨ ਵੀ ਲੜੋ, ਜੀਰੀ ਵੀ ਵੇਚੋ ਆਰਾਮ ਨਾਲ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, ਕੀ ਕਹਿਣਾ ਚਾਹੁੰਦੇ ਹੋ?
ਸਰਕਾਰ ਨੂੰ ਤਾਂ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ, ਮਹਾਰਾਜ, ਇਹ ਜੀਰੀ ਸਾਂਭੋ ਸਾਡੀ, ਠੀਕ ਹੈ, ਫਿਰ ਅਸੀਂ ਇਲੈਕਸ਼ਨ ਲੁਕਸ਼ਨ ਦਾ ਵੀ ਦੇਖ ਲਾਂਗੇ ਜੇ ਵਿਹਲੇ ਹੋ ਗਏ ਟਾਈਮ ਸਰ।
ਸਿੰਘ ਜੀ, ਕਿਹੜੇ ਪਿੰਡ ਤੋਂ?
ਪਰਾਗਪੁਰ।
ਤੇ ਕੀ ਕਹਿਣਾ, ਤੁਸੀਂ ਆ ਮੰਡੀ ਲੈ ਕੇ ਆਏ ਹੋ ਆਪਣੀ ਜੀਰੀ?
ਹਾਂ ਜੀ, ਮੰਡੀ ਲੈ ਕੇ ਆਏ ਜੀ।
ਤੇ ਕੀ ਕਹਿਣਾ ਵੀ ਕਿੰਨੇ ਕੁ ਪ੍ਰਬੰਧ?
ਕੋਈ ਪ੍ਰਬੰਧ ਨਹੀਂ ਜੀ ਇੱਥੇ ਹੈਗਾ ਇਸ ਟਾਈਮ। ਨਹੀਂ, ਪਰੇਸ਼ਾਨੀ, ਸਾਰੀ ਪਰੇਸ਼ਾਨੀ ਹੋ ਜੀ।
ਨਾ ਤਾਂ ਕੋਈ ਲੇਬਰ।
ਹੈਂ ਜੀ? ਕੋਈ ਲੇਬਰ ਨਹੀਂ ਹੈਗੀ ਜੀ।
ਨਾ ਕੋਈ ਤਰਪਾਲ।
ਦੋ ਟਰਾਲੀਆਂ ਤਾਰੀ ਪਈਆਂ, ਤਿੰਨ ਘਰੇ ਖੜੀਆਂ, ਉਹ ਵੀ ਗਰਮ ਹੋ ਰਹੀਆਂ।
ਉਹ ਵੀ ਗਲ ਜਾਣੀ ਵਿੱਚ।
ਹੁਣ ਜਿਸ ਤਰ੍ਹਾਂ ਕਿ ਦੱਸਿਆ ਗਿਆ ਕਿ 1 ਤਰੀਕ ਤੋਂ ਸਰਕਾਰੀ ਖਰੀਦ ਸ਼ੁਰੂ ਹੋਣੀ ਹੈ।
1 ਤਰੀਕ ਦਾ ਕਿਹਨੇ ਦੱਸਿਆ ਜੀ? ਕੋਈ ਨਹੀਂ ਕਹਿੰਦਾ। 1 ਤਰੀਕ ਦਾ ਨਾਂ ਹੀ ਨਹੀਂ ਅਜੇ ਹੈਗਾ। 1 ਤਰੀਕ ਤੇ ਹੋਣੀ ਜਾਂ ਨਹੀਂ ਹੋਣੀ, ਉਹ ਪੱਕਾ ਪਤਾ ਨਹੀਂ ਜੀ, ਕੋਈ ਪਤਾ ਨਹੀਂ ਜੀ। ਸੈਲਰ ਤਾਂ ਸਾਰੇ ਬੰਦ ਪਏ ਪੰਜਾਬ 'ਚ।
ਸਰਕਾਰ ਤਾਂ ਦਾਅਵਾ ਕਰਦੀ ਹੈ ਵੀ ਅਸੀਂ ਸਾਰਾ ਕਿਸਾਨਾਂ
ਖਬਰ ਤਾਂ ਕੋਈ ਆਈ ਨਹੀਂ ਜੀ। ਖਬਰ ਤਾਂ ਇੱਕ ਦਿਨ ਵੀ ਆਈ, ਕਿਤੇ ਅਖਬਾਰ ਪੜ੍ਹਿਆ ਤੁਸੀਂ? ਤੁਸੀਂ ਪੱਤਰਕਾਰ ਹੀ ਖੁਦ। ਲਾਈ ਕਿਤੇ ਖਬਰ 1 ਤਰੀਕ ਨੂੰ ਖਰੀਦਦਾਰੀ ਆ? ਹੈਂ?
ਆਸ ਨਹੀਂ ਹੈਗੀ ਜੀ।
ਹੈ ਕਿਤੇ ਕੋਈ ਆਸ ਨਹੀਂ ਜੀ, ਕੋਈ ਗਾਰੰਟੀ ਨਹੀਂ ਹੈ ਜੀ ਅਜੇ।
ਮਤਲਬ ਸਰਕਾਰ ਦੀ ਗੱਲ ਤੇ ਕੋਈ ਆਸ
ਹੈ ਕੋਈ ਆਸ ਨਹੀਂ ਜੀ ਹੈਗੀ, ਹਾਂ।
ਤੇ ਕੀ ਸਵੇਰੇ ਕੁਝ ਕਹਿੰਦੇ, ਸ਼ਾਮ ਨੂੰ ਕੁਝ ਕਹਿੰਦੇ।
ਹਾਂਜੀ, ਹਾਂ।
ਕਿਹੜੇ ਪਿੰਡ ਤੋਂ ਆਏ ਹੋ?
ਦਸੰਬਰ।
ਕੀ ਕਹਿਣਾ ਚਾਹੁੰਦੇ ਹੋ, ਫਸਲ ਲੈ ਕੇ ਆਏ ਹੋ ਇੱਥੇ?
ਫਸਲ ਲੈ ਕੇ ਆਏ ਜੀ, ਪਹਿਲਾਂ ਤਾਂ ਇੱਥੇ ਆੜ੍ਹਤੀ ਨਹੀਂ ਤਾਰਦੇ ਜੀ। ਨੰਬਰ 2, ਆੜ੍ਹਤੀ ਕਹਿੰਦੇ ਸੁਕਾ ਕੇ ਘਰਾਂ ਨੂੰ ਲੈ ਜਾਓ। ਇਹ ਮੇਰੀ ਪੰਜ ਟਰਾਲੀਆਂ ਪਈਆਂ, ਘਰ ਕਿੱਥੇ ਰੱਖਾਂਗੇ? ਕਿਸੇ ਟਰਾਲੀ ਕਿਰਾਏ ਤੇ ਅਸੀਂ ਲਿਆ ਕੇ ਇੱਥੇ ਜੀਰੀ ਗੇਰੀ, ਹੁਣ ਕਹਿੰਦੇ ਆਪਣੇ ਘਰੋਂ ਚੱਕ ਲੈ ਜਾਓ, ਕਹਿੰਦੇ ਵਿਕਦੀ ਨਹੀਂ। ਦੱਸੋ।
ਕਿੱਦਾਂ ਦੇ ਪ੍ਰਬੰਧ ਨੇ?
ਬਿਲਕੁਲ ਨਹੀਂ ਹੈ ਜੀ ਪ੍ਰਬੰਧ ਤਾਂ।
ਫਸਲ ਖਰਾਬ ਹੋ ਰਹੀ ਹੈ ਪਾਣੀ ਦੀ ਬਰਸਾਤ ਕਰਕੇ।
ਪਾਣੀ ਥੱਲੇ ਜੀਰੀ ਜੰਮਣ ਲੱਗੀ ਜੀ, ਇੰਨਾ ਮੀਂਹ ਪਿਆ ਜੀ।
ਕੋਈ ਸ਼ੈੱਡ should ਦਾ ਪ੍ਰਬੰਧ?
ਕੋਈ ਸ਼ੈੱਡ ਦਾ ਪ੍ਰਬੰਧ ਨਹੀਂ, ਨਾ ਲੇਬਰ ਦਾ ਪ੍ਰਬੰਧ ਕੋਈ। ਲੇਬਰ ਉਹ ਕੱਲ੍ਹ ਬਾਰਿਸ਼ ਆਉਣ ਲੱਗੀ, ਲੇਬਰ ਕੋਈ ਵੀ ਨਹੀਂ ਲੱਗਿਆ। ਅਸੀਂ ਆਪ ਟਰੈਕਟਰ ਨਾਲ ਇਕੱਠੀ ਕਰਕੇ ਆਪ ਆਪਣੇ ਕੱਪੜੇ ਲਿਆ ਕੇ ਫਿਰ ਢੱਕੀ ਇੱਥੇ।
ਕੀ ਮੰਗ ਕਰਦੇ ਹੋ ਜੀ ਸਰਕਾਰ ਤੋਂ?
ਸਰਕਾਰ ਤੋਂ ਮੰਗ, ਇੱਥੇ ਪ੍ਰਬੰਧ ਹੋਣਾ ਚਾਹੀਦਾ, ਸਾਡੀ ਜੀਰੀ ਉੱਠਣੀ ਚਾਹੀਦੀ। ਸਾਨੂੰ ਉਲਟਾ ਕਹਿੰਦੇ ਆਪਣੇ ਘਰੋਂ ਚੱਕ ਲੈ ਜਾਓ ਕਹਿੰਦੇ। ਤੇ ਕਿੱਥੇ ਲੈ ਜਾਈਏ ਅਸੀਂ ਚੱਕ ਕੇ? 10, 20, 5-10 ਕੁਇੰਟਲ ਹੋਏ ਘਰੇ ਲੈ ਜਾ, ਇਹ 100 ਕੁਇੰਟਲ ਜੀਰੀ ਕਿੱਦਾਂ ਲੈ ਜਾਊਗਾ ਜ਼ਿਮੀਂਦਾਰ ਚੱਕ ਕੇ ਜੀ?
ਪਰ ਤਾਂ ਸਰਕਾਰ ਨੇ ਸਰਕਾਰੀ ਖਰੀਦ ਦਾ ਜਿਹੜਾ ਰੱਖਿਆ 1 ਤਰੀਕ ਹੈ, ਤੁਸੀਂ ਪਹਿਲਾਂ ਲੈ ਆਏ ਜੀ।
ਇਹ ਪਹਿਲਾਂ ਲਿਆਉਣ ਦਾ ਕਾਰਨ ਇਹ ਆ ਜੀ, ਜੀਰੀਆਂ ਪੱਕ ਗਈ, ਜੀਰੀਆਂ ਧਰਤੀ ਵਿਛ ਗਈ ਆ, ਬਾਰਿਸ਼ ਹੋ ਰਹੀ ਆ। ਜੇ ਨਾ ਉਹਨੂੰ ਕਟਾਉਂਦੇ, ਇਹ ਸਾਰੀ ਸਾਡੀ ਫਸਲ ਖਰਾਬ ਹੋ ਜਾਣੀ ਸੀ। ਇਹ ਸਾਡੇ ਕੋਲ ਇਹ ਵੀ ਜੀਰੀ ਨਹੀਂ ਰਹਿਣੀ ਸੀ।
ਮਤਲਬ ਕਹਿਣ ਦਾ ਮਤਲਬ ਖਰਾਬ ਹੋਣ ਤੋਂ ਬਚਾ ਕੇ ਲਿਆਏ, ਲੇਕਿਨ ਇੱਥੇ ਫਿਰ
ਹਾਂ, ਖਰਾਬ ਹੋਣ ਤੋਂ ਬਚਾ ਕੇ ਲਿਆਏ, ਇੱਥੇ ਉਹੀ ਕੰਮ ਫੇਰ ਹੋ ਰਿਹਾ।
ਨਾ ਕੋਈ ਲੇਬਰ ਵਾਲਾ ਲੱਗਦਾ ਜੀ।
ਹੈਗੀ ਹੈ, ਉੱਥੇ ਮਾਰਕੀਟ ਕਮੇਟੀ ਵੱਲੋਂ ਕੋਈ ਪ੍ਰਬੰਧ ਨਹੀਂ ਕੀਤੇ ਗਏ, ਕਿਸਾਨ ਜਿਹੜੇ ਉਹ ਪਰੇਸ਼ਾਨ ਹੋ ਰਹੇ ਨੇ, ਉਹਦੇ ਬਾਰੇ ਤੁਹਾਡਾ ਕੀ?
ਅੱਜ ਹੀ ਅਸੀਂ ਸੰਬੰਧਿਤ ਮਾਰਕੀਟ ਕਮੇਟੀ ਦੇ ਸੈਕਟਰੀਜ਼ ਨਾਲ ਮੀਟਿੰਗ ਕਰੀ ਹੈ ਔਰ ਪੰਜਾਬ ਸਰਕਾਰ ਵੱਲੋਂ ਜਿਹੜੇ ਹਰ ਤਰ੍ਹਾਂ ਦੇ ਪ੍ਰਬੰਧ ਜਿਹੜੇ ਮੁਕੰਮਲ ਕਰਨ ਦੇ ਲਈ ਜਿਹੜੀ ਪ੍ਰਕਿਰਿਆ ਕੀਤੀ ਜਾ ਰਹੀ ਹੈ। 1 ਅਕਤੂਬਰ ਤੋਂ ਫਸਲ ਦੀ ਪ੍ਰੋਕਿਉਰਮੈਂਟ ਦਾ ਜਿਹੜਾ ਸੀਜ਼ਨ ਸਟਾਰਟ ਹੋ ਰਿਹਾ ਹੈ ਔਰ ਇਸ ਤਰੀਕੇ ਨਾਲ ਸਾਰੇ ਪ੍ਰਬੰਧ ਜਿਹੜੇ ਹੈ ਮਾਰਕੀਟ ਕਮੇਟੀਆਂ ਵੱਲੋਂ ਮੁਕੰਮਲ ਕੀਤੇ ਜਾ ਰਹੇ ਹੈ। ਜੇਕਰ ਕੋਈ ਕਿਤੇ ਵੀ ਸਮੱਸਿਆ ਆਉਂਦੀ ਹੈ, ਸਪੈਸ਼ਲ ਕੰਟਰੋਲ ਰੂਮ ਅਸੀਂ ਸਥਾਪਿਤ ਕਰ ਰਹੇ ਹਾਂ ਔਰ ਕਿਸੇ ਕਿਸਮ ਦੀ ਕੋਈ ਵੀ ਦਿੱਕਤ ਕਿਸਾਨਾਂ ਨੂੰ ਹੁਣ ਤੋਂ ਨਹੀਂ ਆਉਣ ਦਿੱਤੀ ਜਾਵੇਗੀ।
ਸਰ, ਜਿਸ ਤਰ੍ਹਾਂ ਕਿ ਸ਼ੈੱਡ ਦੀ ਦਿੱਕਤ ਹੈਗੀ ਆ, ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਸ਼ੈੱਡ ਦੀ ਪ੍ਰਕਿਰਿਆ ਵੀ ਸ਼ੁਰੂ ਕੀਤੀ ਜਾਵੇਗੀ?
ਹਾਂਜੀ, ਉਹ ਵੀ ਕੁਝ ਇਸ਼ੂਜ਼ ਅੱਜ ਦੀ ਮੀਟਿੰਗ 'ਚ ਧਿਆਨ 'ਚ ਆਏ ਸੀ, ਉਹਦੇ ਸੰਬੰਧਿਤ ਜਿਹੜੀ ਪ੍ਰਪੋਜ਼ਲ ਬਣਵਾ ਕੇ ਭੇਜੀ ਜਾ ਰਹੀ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਵੀ ਸਮੱਸਿਆਵਾਂ ਹੈਗੀਆਂ, ਉਹਨਾਂ ਦਾ ਮੁਕੰਮਲ ਜਿਹੜਾ ਹੱਲ ਕੀਤਾ ਜਾਏਗਾ।
ਸਰ, ਜਿਹੜਾ ਸਰਕਾਰੀ ਖਰੀਦ ਦਾ ਸਮਾਂ 1 ਤਰੀਕ ਰੱਖਿਆ ਗਿਆ, ਕੋਈ ਕਿਸਾਨਾਂ ਨੂੰ ਕੁਝ ਅਪੀਲ ਕਰਨੀ ਚਾਹੋਗੇ ਕਿ 1 ਤਰੀਕ ਤੱਕ ਹੀ ਫਸਲ ਲੈ ਕੇ ਆਓ ਮੰਡੀ ਦੇ ਵਿੱਚ?
ਮੇਰੀ ਇਹੀ ਅਪੀਲ ਹੈ ਕਿ ਜੋ ਸਰਕਾਰ ਦੀਆਂ ਹਦਾਇਤਾਂ ਹੈਗੀਆਂ, ਜੋ ਸਮੇਂ ਸੀਮਾ ਹੈ, ਉਹਦੇ ਅੰਦਰ ਹੀ ਜਿਹੜੀ ਹੈ ਕਿਸਾਨ ਭਰਾ ਜਿਹੜੇ ਫਸਲ ਲੈ ਕੇ ਆਉਣ, ਤਾਂ ਕਿ ਕਿਸੇ ਨੂੰ ਵੀ ਕਿਸੇ ਕਿਸਮ ਦੀ ਖੱਜਲ ਖੁਆਰੀ ਦਾ ਕੋਈ ਸਾਹਮਣਾ ਨਾ ਕਰਨਾ ਪਵੇ।
ਠੀਕ ਹੈ, ਠੀਕ ਹੈ।